ਦਿੱਲੀ ਵਾਲਾ ਸੰਘਰਸ਼ ਚੱਲਿਆ ਹੈ, ਉਹਦੇ ਕਾਰਨ ਇਹ ਚੋਣ ਆਪਾਂ ਕਰਵਾ ਨਹੀਂ ਸਕੇ, ਥੋੜਾ ਲੰਬਾ ਸਮਾਂ ਲੰਘ ਗਿਆ। ਇਹ ਜਿਸ ਤਰ੍ਹਾਂ ਤੁਸੀਂ ਪਹਿਲਾਂ ਮੈਂਬਰਸ਼ਿਪ ਦੀਆਂ ਪਰਚੀਆਂ ਕੱਟੀਆਂ ਨੇ, ਪਿੰਡ ਵਿੱਚ ਮੈਂਬਰ ਬਣਾਏ ਨੇ, ਉਹ ਆਪਣੇ ਮੈਂਬਰਾਂ ਵਿੱਚੋਂ ਤੇ ਜਾਂ ਤੁਹਾਡੇ ਪਿੰਡ ਵਿੱਚੋਂ, ਨਗਰ ਵਿੱਚੋਂ ਕਮੇਟੀ ਚੁਣਾਂਗੇ ਆਪਾਂ। ਕਮੇਟੀ ਦੀ ਲੋੜ ਕਿਉਂ ਪਈ? ਮੌਜੂਦਾ ਹਾਲਾਤ ਨੇ, ਜੋ ਸਰਕਾਰ ਦੇ ਹੱਲੇ ਨੇ, ਵੱਡੇ ਵੱਡੇ ਹੱਲੇ ਸਾਡੇ ਤੇ ਆ ਰਹੇ ਨੇ, ਸਾਡਾ ਰੁਜ਼ਗਾਰ ਖੁੱਸ ਗਿਆ, ਸਾਡੀਆਂ ਜ਼ਮੀਨਾਂ ਖੋਹਣ ਦੀ ਤਿਆਰੀ ਹੈ, ਸਾਡੇ ਬੱਚੇ ਬਾਹਰ ਨੂੰ ਭੱਜ ਰਹੇ ਨੇ। ਇਹ ਬਹੁਤ ਵੱਡੇ ਕਾਰਨ ਨੇ ਜਿਨ੍ਹਾਂ ਦੀ ਲੋੜ ਵਿੱਚੋਂ ਸਾਨੂੰ ਆਪ ਹੰਭਲਾ ਮਾਰ ਕੇ, ਆਪਣਾ ਸੰਘਰਸ਼ ਆਪ ਕਰਕੇ, ਲੜ ਕੇ ਆਪਣੀ ਹਿੱਤਾਂ ਦੀ ਆਪ ਰਾਖੀ ਕਰਨੀ ਪੈਣੀ ਹੈ। ਕਹਿਣ ਨੂੰ ਸਾਡਾ ਦੇਸ਼ ਲੋਕਤੰਤਰ ਹੈ, ਪਰ ਲੋਕਤੰਤਰ ਇੱਥੇ ਜਮਹੂਰੀ ਹੱਕ ਹੱਕ ਸਾਡਿਆਂ ਦੀ ਕੋਈ ਰਾਖੀ ਨਹੀਂ ਕਰਦਾ। ਜੇ ਤੁਸੀਂ ਇਕੱਠੇ ਹੋ ਜਾਓਗੇ ਤਾਂ ਤੁਸੀਂ ਆਪਣਾ ਕੋਈ ਹੱਕ ਲੈ ਲਓਗੇ, ਨਹੀਂ ਇੱਥੇ ਕੋਈ ਨਹੀਂ ਕੋਈ।